ਜਿੱਥੇ ਪੰਜਾਬ ਭਰ 'ਚ ਭਾਰੀ ਬਾਰਿਸ਼ ਪੈ ਰਹੀ ਹੈ, ਉੱਥੇ ਪੂਰੇ ਪੰਜਾਬ 'ਚ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਹਨ। ਉੱਥੇ ਵੀ ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਦੇ ਅਧੀਨ ਆਉਂਦੇ ਪਿੰਡ ਅਲਾਵਲਪੁਰ ਵਿੱਚ ਪਾਣੀ ਹੀ ਪਾਣੀ ਹੋਇਆ ਪਿਆ ਹੈ। ਇਸ ਮੌਕੇ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੇ ਘਰਾਂ ਵਿੱਚ ਪਾਣੀ ਭਰ ਗਿਆ ਹੈ ਤੇ ਉਹਨਾਂ ਦੀਆਂ ਘਰਾਂ ਦੀਆਂ ਛੱਤਾਂ ਵਿੱਚੋਂ ਪਾਣੀ ਵੀ ਰਿਸਣ ਲੱਗ ਪਿਆ ਹੈ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਪਸ਼ੂ ਵੀ ਸੁੱਕਾ ਚਾਰਾ ਖਾ ਖਾ ਕੇ ਬਿਮਾਰ ਹੋ ਰਹੇ ਨੇ। ਪਿੰਡ ਵ- ਅਲਾਵਲਪੁਰ ਦੇ ਵਾਸੀਆਂ ਨੇ ਸਰਕਾਰ ਤੋਂ ਮੰਗ ਕੀਤੀ ਕਿ ਉਹਨਾਂ ਨੂੰ ਲੋੜੀਂਦਾ ਸਮਾਨ ਉਹਨਾਂ ਦੇ ਘਰਾਂ ਵਿੱਚ ਪਹੁੰਚਾਇਆ ਜਾਵੇ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਪਾਣੀ ਹੀ ਪਾਣੀ ਹੋਇਆ ਪਿਆ ਹੈ।
ਕਸ਼ਮੀਰ ਕੌਰ।
ਕਿਹੜੇ ਪਿੰਡ ਦੇ ਵਾਸੀ ਹੋ?
ਲਾਲਪੁਰ ਦੇ ਜੀ।
ਕੀ ਇਸ ਵੇਲੇ ਜਿਹੜੇ ਹਾਲਾਤ ਬਣੇ ਹੋਏ ਪਿੰਡ ਦੇ?
ਇਸ ਵੇਲੇ ਹਾਲਾਤ ਬਹੁਤ ਮਾੜੇ ਆ ਜੀ। ਪਾਣੀ ਦੀ ਵੀ ਤੰਗੀ, ਬਿਜਲੀ ਦੀ ਵੀ ਤੰਗੀ, ਪਾਣੀ ਅੰਦਰ ਰੋਟੀ ਪਾਣੀ ਦੀ ਵੀ ਤੰਗੀ, ਹਰੇਕ ਗੱਲ ਦੀ ਤੰਗੀ ਆ ਸਾਨੂੰ ਇਸ ਵੇਲੇ।
ਜੇਕਰ ਦੇਖਿਆ ਜਾਵੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਤੁਹਾਨੂੰ ਮਿਲਣ ਕੀ ਕੋਈ ਕੋਈ ਵੀ ਕਿ ਤੁਹਾਡੇ ਨਾਲ ਜਾਂ ਕੋਈ ਐਮਐਲਏ ਹਲਕਾ?
ਹਾਂ ਹਾਂ ਹਾਂਜੀ ਹਾਂ ਹਾਂ ਕੋਈ ਨਹੀਂ ਜੀ ਆਇਆ ਇਸ ਵੇਲੇ ਤਾਂ, ਸਾਡੇ ਕੋਲ ਕੋਈ ਨਹੀਂ ਆਇਆ ਹੈਗਾ। ਅਸੀਂ ਬਹੁਤ ਤੰਗ ਆ ਇਸ ਵੇਲੇ, ਜਾਣੀ ਕਿ ਰੋਣੋਂ ਰਹੇ ਹਾਂ, ਬਹੁਤ ਔਖੇ ਹਾਂ।
ਕੀ ਹੁਣ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਹੁਣ ਦੇਖੋ ਤੁਸੀਂ ਗਵਰਨਮੈਂਟ ਸਾਡੀ ਕੀ ਕਰਦੀ ਆ।
ਲੋੜ ਕੀ ਹੈ?
ਸਾਡੇ ਬੱਚਿਆਂ ਦੇ ਬਾਲੇ ਡਿੱਗੇ ਹੋ ਆ, ਪਾਇਓ ਮਕਾਨ ਆ ਡਿੱਗੇ ਹੋ, ਖਰਚਾ ਬਹੁਤ ਹੋਇਆ ਆ। ਬੜੇ ਲੋਨ ਚੱਕ ਚੱਕ ਕੇ ਅਸੀਂ ਇਹ ਪਾਏ ਸੀਗੇ।
ਮਾਤਾ ਜੀ, ਤੁਸੀਂ ਵੀ ਅਹ, ਘਰ ਤੁਹਾਡੇ ਬਿਲਕੁਲ ਪਾਣੀ ਦਾਖਲ ਹੋਇਆ ਪਿਆ ਹੈ, ਫਿਰ ਸੌਂ ਪੈ ਕਿੱਥੇ ਰਹੇ ਹੋ ਜੀ?
ਬਹੁਤ ਜਿਹੀ ਲੋਕਾਂ ਦੇ ਘਰੀ ਸੌਂ ਪੈ ਰਹੇ ਹਾਂ।
ਅੱਛਾ ਜੀ।
ਹਾਂ, ਲੋਕਾਂ ਦੇ ਘਰੀ ਪੁੱਤ ਪੈਂਦੇ ਆ, ਤਾਂ ਹੁਣ ਕਰੀਏ ਕੀ? ਬਹੁਤ ਔਖਾ ਸਾਨੂੰ ਇੱਥੇ ਆਉਣ ਦਾ ਬੜਾ, ਕੋਈ ਲੱਤ ਬਾਂਹ ਟੁੱਟ ਜਾਵੇ ਤਾਂ ਕੀ ਕਰ ਸਕਦੇ ਆ, ਹਨਾ?
ਹੂੰ।
ਹਾਂਜੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭਾਜੀ ਹਰਮੇਸ਼ ਕੁਮਾਰ ਮੁੰਸ਼ੀ।
ਕਿਹੜੇ ਪਿੰਡ ਮੌਜੂਦ ਆ ਜੀ?
ਮੈਂ ਪਿੰਡ ਅਲਾਵਲਪੁਰ ਤੋਂ।
ਤੇ ਭਾਜੀ, ਬਹੁਤ ਮਾੜੇ ਹਾਲਾਤ ਬਣੇ ਹੋਏ ਨੇ ਪਿੰਡ 'ਚ, ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ, ਕੀ ਕੁਝ ਨੁਕਸਾਨ ਹੋਇਆ ਹੈ ਜੀ?
ਹਾਂਜੀ ਹਾਂਜੀ, ਤੇ ਆਪਣੇ ਆ ਸਾਨੂੰ ਆਪ ਪਤਾ ਹੀ ਆ ਤੇ ਦੇਖਿਆ ਵੀ ਹੈ, ਪਿੰਡ ਵਾਸਤੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਹੈ। ਮੀਂਹ ਪਾਣੀ ਬਾਰਿਸ਼ ਨਹੀਂ ਰੁਕ ਰਹੀ ਤੇ ਸਭ ਨੁਕਸਾਨ ਤਾਂ ਬਹੁਤ ਹੋ ਗਿਆ, ਤੁਹਾਨੂੰ ਦੇਖਦੇ ਆਪ ਵੀ ਪਤਾ ਹੈ, ਪਿੰਡ 'ਚ ਬਹੁਤ ਨੁਕਸਾਨ ਜ਼ਿਆਦਾ ਹੋ ਗਿਆ।
ਕਿੰਨਾ ਕੁ ਨੁਕਸਾਨ ਹੈ ਇਸ ਵੇਲੇ ਤੁਹਾਡਾ?
ਛੱਤਾਂ ਡਿੱਗੀਆਂ ਕਿਸੇ ਦੀਆਂ, ਪਾਣੀ ਦਾ ਬਾਰਿਸ਼ ਚੱਲ ਰਹੀ ਹੈ ਤੇ ਕਿਸੇ ਦੀ ਕੋਈ ਛੱਤਾਂ ਚੋਂ ਰਹੀਆਂ ਆ, ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਈ ਹੀ ਮੰਗ ਕਰਦੇ ਆ, ਜੋ ਵੀ ਹਾਲਾਤ ਦੇਖੇ, ਜੋ ਵੀ ਸਾਨੂੰ ਦੇਖਣਾ ਆਪ ਚਾਹੀਦਾ, ਪਿੰਡ ਵਾਸਤੇ ਕੋਈ ਸਹੂਲਤ ਹੋਣੀ ਚਾਹੀਦੀ ਹੈ।
ਕਿਹੜੀ ਕਿਹੜੀ ਤੁਹਾਨੂੰ ਇਸ ਵੇਲੇ ਜ਼ਰੂਰਤ ਵਾ?
ਇਸ ਵੇਲੇ ਸਾਨੂੰ ਜ਼ਰੂਰਤ ਹੈ ਜ਼ਿਆਦਾਤਰ ਗਰੀਬਾਂ ਦੀ ਛੱਤਾਂ ਚੋ ਰਹੀਆਂ, ਉਹਨਾਂ ਤਰਪਾਲਾਂ ਦੀ ਜ਼ਰੂਰਤ ਹੈ ਤੇ ਪਸ਼ੂ ਪਾਲੇ ਚਾਰੇ ਦੀ ਜ਼ਰੂਰਤ ਹੈ। ਬਾਕੀ ਦਾ ਕੰਮ ਹੋਈ ਜਾਂਦੇ ਆ ਥੋੜੇ ਬਹੁਤ ਕੰਮ।
ਭਾਈ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮਨਜੀਤ ਸਿੰਘ ਭਾਜੀ ਲਾਡੀ।
ਤਾਂ ਕਿਹੜੇ ਪਿੰਡ ਖੜੇ ਆ ਜੀ?
ਭਾਜੀ ਚੱਬੇਵਾਲ ਆਹ ਹਲਕੇ ਦਾ ਆਪਣੇ ਅਲਾਵਲਪੁਰ ਪਿੰਡ ਆ ਭਾਜੀ, ਮਾਲਪੁਰ ਬਲਾਕ ਦੇ ਵਿੱਚ ਪੈਂਦਾ ਜੀ, ਨੇੜੇ ਕੋਟਫਤੂਹੀ ਭਾਜੀ।
ਭਾਜੀ, ਸੜਕਾਂ ਤੇ ਬਹੁਤ ਪਾਣੀ ਵਹਿ ਰਿਹਾ ਪਿਆ ਹੈ, ਪਿੰਡ ਦੀਆਂ ਕਾਫੀ ਨੁਕਸਾਨ ਹੋਇਆ ਹੈ, ਕੀ ਕਹਿਣਾ ਚਾਹੋਗੇ?
ਭਾਜੀ ਤੁਸੀਂ ਦੇਖ ਹੀ ਰਹੇ ਹੋ, ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚ ਉਹ ਪਿੰਡ ਗੁਜ਼ਰ ਰਿਹਾ ਜੀ ਇਸ ਟਾਈਮ। ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਸਾਨੂੰ ਮਤਲਬ ਕੋਈ ਦੇਖ ਰੇਖ ਕੀਤੀ ਨਹੀਂ ਗਈ ਜੀ ਤੇ ਨਾ ਹੀ ਕੋਈ ਇੱਥੇ ਪਹੁੰਚਿਆ। ਆਪਣੇ ਮਾਨਯੋਗ ਐਸਡੀਐਮ ਸਾਹਿਬ ਗੜਸ਼ੰਕਰ ਪਹੁੰਚੇ ਸੀਗੇ ਸਾਡੇ ਕੋਲ ਪਰਸੋਂ ਤੇ ਨਹਿਰ ਦੇ ਉੱਤੇ ਰਸਤੇ ਦੇ ਵਿੱਚ ਮਿਲੇ ਸੀ ਜਾਂਦੇ ਹੋਏ। ਉਹਨਾਂ ਨੇ ਕਿਹਾ ਸੀ ਵੀ ਜੇਕਰ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈ ਸਾਨੂੰ ਦੱਸੋ। ਅਸੀਂ ਸਭ ਤੋਂ ਵੱਡੀ ਚਲੋ ਆਪਣਾ ਹਜੇ ਰਾਸ਼ਨ ਪਾਣੀ ਦਾ ਆਪਾਂ ਵਧੀਆ ਸਾਡਾ ਗੁਜ਼ਾਰਾ ਚੱਲ ਰਿਹਾ ਪਿੰਡ ਵਾਸੀਆਂ ਦਾ ਸਾਰਿਆਂ ਦੇ, ਕਿਸੇ ਦੇ ਤਰ੍ਹਾਂ ਹੀ ਪ੍ਰਮਾਤਮਾ ਕਰੇ ਕੋਈ ਪ੍ਰੋਬਲਮ ਆਵੇ ਵੀ ਨਾ ਤੇ ਆਈ ਵੀ ਨਹੀਂ। ਤੇ ਜੋ ਪਸ਼ੂਆਂ ਦੇ ਚਾਰੇ ਵਾਸਤੇ ਉਹਦੇ ਵਾਸਤੇ ਬਹੁਤ ਵੱਡੀ ਸਮੱਸਿਆ ਦਾ ਕਾਰਨ ਬਣ ਚੁੱਕਾ ਜੀ, ਕਿਉਂਕਿ ਸੌ ਤੋਂ ਡੇਢ ਸੌ ਦੇ ਕਰੀਬ ਆਪਣੇ ਸਾਡੇ ਡੰਗਰ ਹੈਗੇ ਆ ਜੀ ਪਿੰਡ ਦੇ ਵਿੱਚ, ਤੇ ਉਹਨਾਂ ਲਈ ਜ- ਮਤਲਬ ਆਪਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜਿੰਨਾ ਵੀ ਜਲਦੀ ਹੋ ਸਕੇ ਤਾਂ ਪ੍ਰਬੰਧ ਕੀਤਾ ਜਾਵੇ ਜੀ। ਤੇ ਕਿਉਂ ਰਸਤਾ ਜਿਹੜੇ ਆ ਜੀ ਪਿੰਡੋਂ ਨਿਕਲਦੇ ਨੂੰ ਅਹ ਦੋਨੋਂ ਰਸਤੇ ਜਿਹੜੇ ਮੇਨ ਆ ਜੀ ਉਹ ਬੰਦ ਹੋ ਚੁੱਕੇ ਆ ਜੀ, ਬਿਲਕੁਲ ਬਲੌਕ ਆ। ਤੁਸੀਂ ਵੀ ਤਸਵੀਰਾਂ ਦੇ ਵਿੱਚ ਪਹਿਲਾਂ ਵੀ ਕਵਰਿੰਗ ਕਰ ਚੁੱਕੇ ਆ, ਦੇਖ ਚੁੱਕੇ ਆ ਜੀ। ਤੇ ਉਸ ਤੋਂ ਬਾਅਦ ਜੀ ਮਾਨਯੋਗ ਐਸਡੀਐਮ ਸਾਹਿਬ ਨੂੰ ਅਸੀਂ ਇਹੀ ਰਿਕੁਐਸਟ ਕੀਤੀ ਸੀਗੀ ਕਿ ਜੋ ਸਾਡੇ ਅਹ ਮਤਲਬ ਗਰੀਬ ਤਬਕਾ ਜਿਹਨਾਂ ਦੇ ਘਰਾਂ ਦੇ ਮਤਲਬ ਛੱਤਾਂ ਚੋ ਰਹੀਆਂ, ਘਰਾਂ ਦਾ ਘਰੇਲੂ ਸਮਾਨ ਆ ਸਾਰਾ ਖਰਾਬ ਹੋ ਚੁੱਕਾ ਹੈ, ਤਰਪਾਲਾਂ ਤੋਂ।
ਕਿੰਨੇ ਟਾਈਮ ਪਹਿਲਾਂ ਤੁਸੀਂ ਜਿਹੜੀ ਇਹ ਇਹਨਾਂ ਨੂੰ ਰਿਕੁਐਸਟ ਕੀਤੀ ਸੀ?
ਇਹ ਭਾਈ ਅੱਜ ਤੋਂ ਤਕਰੀਬਨ ਅਠਤਾਲੀ ਘੰਟੇ ਪਹਿਲਾਂ, ਅਠਤਾਲੀ ਘੰਟੇ ਹੋ ਚੁੱਕੇ ਆ ਜੀ, ਪਰ ਕੋਈ ਪਿੰਡ ਮਦਦ ਨਹੀਂ ਹੁਣ ਤੱਕ ਪਹੁੰਚੀ ਭਾਜੀ।
ਕੀ ਕੋਈ ਕੋਈ ਮਦਦ ਪਹੁੰਚੀ ਪਿੰਡ ਨੂੰ? ਉਹਨਾਂ ਨੂੰ ਫੋਨ ਕੀਤਾ ਤੁਸੀਂ?
ਉਹਨਾਂ ਪਰ ਕੀਤਾ ਭਾਜੀ ਫੋਨ ਤੇ। ਉਸ ਤੋਂ ਬਾਅਦ ਮੈਂ ਮਾਨਯੋਗ ਡੀਸੀ ਸਾਹਿਬ ਨੂੰ ਵੀ ਕੱਲ ਕਾਲ ਕੀਤੀ ਸੀ, ਰਾਤੀ ਇੱਕ ਪ੍ਰੋਬਲਮ ਆਈ ਸੀ ਸਾਡੇ ਨਹਿਰ ਤੋਂ ਜੋ ਪਾਣੀ ਅੱਗੇ ਜਾ ਰਿਹਾ ਸੀ, ਤਾਂ ਉਹਨਾਂ ਵੱਲੋਂ ਕੋਈ ਫੋਨ ਉਠਾਇਆ ਨਹੀਂ ਗਿਆ। ਚਲੋ ਕਈ ਮਜਬੂਰੀਆਂ ਹੁੰਦੀਆਂ ਕਿ ਕੰਮਾਂ ਦੇ ਵਿੱਚ ਬਿਜ਼ੀ ਹੁੰਦੇ ਆ, ਨਹੀਂ ਉਠਾ ਸਕਦੇ ਨਾ। ਤੇ ਮਾਨਯੋਗ ਐਸਡੀਐਮ ਸਾਹਿਬ ਨੂੰ ਮੈਂ ਕੀਤਾ ਸੀਗਾ ਫੋਨ ਕਿ ਪੰਜੋੜਾ ਵਾਸੀ ਅ, ਬੁਰੇ ਲਗਾ ਰਹੇ ਨਹਿਰ ਤੇ, ਉਹਨਾਂ ਬਾਰੇ ਕੀਤਾ ਸੀ ਤਾਂ ਉਹਨਾਂ ਨੇ ਵੀ ਚਲੋ ਮੇਰੀ ਗੱਲ ਸੁਣੀ ਜੀ ਇਸ ਗੱਲ ਤੇ, ਪਰ ਉਹ ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ।
ਹੁਣ ਜੇਕਰ ਜੇਕਰ ਹੁਣ ਦੇਖਿਆ ਜਾਵੇ ਪਿੰਡ ਨੂੰ ਕਿਸ ਚੀਜ਼ ਦੀ ਲੋੜ ਵਾ ਜਿਹੜੀ?
ਇਸ ਟਾਈਮ ਸਭ ਤੋਂ ਵੱਡਾ ਜੀ ਚਾਰੇ ਦੀ ਤੇ ਬਿਜਲੀ ਦੀ ਪ੍ਰੋਬਲਮ ਸਭ ਤੋਂ ਵੱਡੀ ਹੈ ਜੀ, ਤੇ ਤਰਪਾਲਾਂ, ਜਿੱਦਾਂ ਕਿ ਘਰਾਂ ਦੇ ਵਿੱਚ ਲੋਕਾਂ ਦਾ ਘਰੇਲੂ ਸਮਾਨ ਉਹ ਬਹੁਤ ਖਰਾਬ ਹੋ ਰਿਹਾ, ਛੱਤਾਂ ਡਿੱਗ ਚੁੱਕੀਆਂ, ਤੁਹਾਨੂੰ ਅੰਦਰਲੀਆਂ ਪਿੰਡ ਦੀਆਂ ਤਸਵੀਰਾਂ ਵੀ ਦਿਖਾਣੇ ਆ ਜੀ ਜਾ ਕੇ।
ਠੀਕ।